ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਲਗਾਤਾਰ ਆਪਣੇ ਚੈਨਲ ਦੇ ਪਲੇਟਫਾਰਮ ਦੇ ਉਤੇ ਅਸੀਂ ਤੁਹਾਨੂੰ ਰਾਜਸਥਾਨ ਦੇ ਜਿਹੜੇ ਵੀ ਗੁਰਦਾਰਾ ਮਹਿਤਾਬਗੜ ਸਾਹਿਬ ਦੇ ਤਾਜ਼ਾ ਹਾਲਾਤ ਨੇ ਅਸੀਂ ਪਿਛਲੇ ਕੁਝ ਦਿਨਾਂ ਤੋਂ ਤੁਹਾਨੂੰ ਉਹਦੇ ਨਾਲ ਜਾਣੂ ਕਰਾਉਂਦੇ ਆਏ ਹੈਗੇ ਆ ਤੇ ਹੁਣ ਤਾਜ਼ਾ ਅਪਡੇਟ ਹੈ ਕਿ ਗੁਰਦੁਆਰਾ ਸਾਹਿਬ ਦੇ ਉੱਤੇ 4 ਤਰੀਕ ਨੂੰ ਸਾਡੇ ਵੈਰੀਆਂ ਦੇ ਵੱਲੋਂ ਹਮਲਾ ਕੀਤਾ ਜਾਣਾ ਹੈਗਾ ਬੀਬੀ ਹਰਮੀਤ ਕੌਰ ਨੇ ਇਸ ਸਾਰੇ ਮਸਲੇ ਦੇ ਉੱਤੇ ਸੋਸ਼ਲ ਮੀਡੀਆ ਦੇ ਰਾਹੀਂ ਪੂਰੀ ਦੁਨੀਆ ਤੱਕ ਪਹੁੰਚ ਕੀਤੀ ਹੈ ਜਿਸ ਤੋਂ ਇਹ ਖਬਰ ਸਾਡੇ ਤੱਕ ਪਹੁੰਚੀ ਤੇ ਇਸ ਖਬਰ ਦੀ ਤਾਜ਼ਾ ਜਾਣਕਾਰੀ ਲੈਣ ਲਈ ਅਸੀਂ ਪੈਂਜੀ ਨਾਲ ਗੱਲ ਕੀਤੀ ਹੈ ਪੈਂਜੀ ਸਾਡੇ ਨਾਲ ਜੁੜ ਚੁੱਕੇ ਨੇ ਗੱਲ ਦੀ ਸ਼ੁਰੂਆਤ ਬੀਬੀ ਹਰਮੀਤ ਕੌਰ ਨਾਲ ਫਤਿਹ ਦੀ ਸੰਤੋ ਕਰਨਿਆ ਪੈਂਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ ਪੰਜੀ ਲਗਾਤਾਰ ਗੁਰਦਾਰਾ ਮਹਿਤਾਬਗੜ ਸਾਹਿਬ ਦੀ ਤੁਸੀਂ ਇਰਾਕੀ ਕਰ ਰਹੇ ਹੋ ਸੇਵਾ ਨੇ ਬਾਰੇ ਆ ਗਿਆ ਤੇ ਹੁਣ ਮੈਨੂੰ ਇੱਕ ਵੀਡੀਓ ਦੇ ਰਾਹੀਂ ਪਤਾ ਲੱਗਾ ਕਿ 4 ਤਰੀਕ ਨੂੰ ਹਮਲਾ ਹੋਣ ਵਾਲਾ ਕੀ ਹੈ ਸਾਰਾ ਮਸਲਾ ਹੈਗਾ ਪੂਰੀ ਜਾਣਕਾਰੀ ਦਿਓ ਜੀ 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 ਆਪ ਜੀ ਦੇ ਚੈਨਲ ਤੇ ਰਾਹੀਂ ਪਹਿਲਾਂ ਵੀ ਸੰਗਤਾਂ ਨੂੰ ਜਾਣੂ ਕਰਵਾਇਆ ਸੀ ਕਿ 19 ਤਰੀਕ ਨੂੰ ਇਹਨਾਂ ਨੇ ਮੰਦਰ ਦੇ ਵਿੱਚ ਕੱਟ ਕੀਤਾ ਉਸ ਤੋਂ ਬਾਅਦ ਇਹ ਚੜ ਕੇ ਆਪਣੇ ਗੁਰਦੁਆਰਾ ਮਹਿਤਾਬਗੜ ਸਾਹਿਬ ਤੇ ਆਏ ਸਿੰਘਾਂ ਨੇ ਅਰਦਾਸ ਕੀਤੀ ਤੇ ਕਿਰਪਾਨਾ ਕਟੀਆਂ ਸ਼ਹਾਦਤਾਂ ਦੀ ਅਰਦਾਸਾਂ ਅਰਦਾਸ ਕਰਕੇ ਇਸ ਕਿਰਪਾਨਾ ਕਟੀਆਂ ਤੇ ਇਹਨਾਂ ਨੂੰ ਟਿੱਡੀ ਦਲ ਨੂੰ ਭਜਾਇਆ ਇਹ ਜਿਹੜੇ ਪਹਿਲਾਂ ਵੀ ਕਈ ਦਿਨਾਂ ਤੋਂ ਲਗਾਤਾਰ ਉਸ ਤੋਂ ਬਾਅਦ ਟिके ਨਹੀਂ ਐ ਜਦੋਂ ਇਹ ਸਾਜ਼ਿਸ਼ ਸਾਰਿਆਂ ਦੇ ਸਾਹਮਣੇ ਆ ਗਈ ਵੀ ਆਰਐਸਐਸ ਤੇ ਬੀਜੇਪੀ ਇਸ ਸਥਾਨ ਤੇ ਕਬਜ਼ਾ ਕਰਨਾ ਚਾਹੁੰਦੀ ਏ ਕਿਉਂ ਕਰਨਾ ਚਾਹੁੰਦੀ ਏ ਕਿਉਂਕਿ ਹਰ ਇੱਕ ਧਰਮ ਦਾ ਮਸਲਾ ਹਰ ਇੱਕ ਪੰਥਕ ਆਵਾਜ਼ ਇੱਥੋਂ ਬਖੂਬੀ ਚੱਕੀ ਜਾਂਦੀ ਏ ਜਿਹੜੇ ਪੰਥਦਰਦੀ ਇਸ ਸਥਾਨ ਦੇ ਨਾਲ ਜੁੜੇ ਹੋਏ ਨੇ ਬੜੀਆਂ-ਬੜੀਆਂ ਸਵਾਵਾਂ ਇਸ ਸਥਾਨ ਦੇ ਉੱਤੋਂ ਹੋਈਆਂ ਹੋਈਆਂ ਨੇ ਜੇ ਪੀਲੀ ਵੰਗਾ ਦੇ ਵਿੱਚ ਆਪਾਂ 2012 ਦੀ ਗੱਲ ਵੀ ਕਰੀਏ ਇਸੇ ਸਥਾਨ ਤੋਂ ਅਰਦਾਸ ਹੁੰਦੀ ਹੈ ਸੂਰਜ ਮੁਨੀ ਸਾਹਿਬ ਜਿਸ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪਾਂ ਦੇ ਵਿੱਚ ਵਰਸ਼ੇ ਮਾਰ ਕੇ ਚਟਾਲਾ ਮੈਨਰ ਵਿੱਚ ਸਿੱਟੇ ਸੀ ਤੇ ਇਸੇ ਸਥਾਨ ਤੋਂ ਮੇਰੇ ਹਸਬੰਦ ਬਾਬਾ ਅਮਰਤਪਾਲ ਸਿੰਘ ਜੀ ਨੇ ਅਨਾਉਂਸ ਕੀਤਾ ਸੀ ਉੱਥੇ ਆਪਣੇ ਸਟੇਜ ਤੇ ਕਿ ਜੇ ਸਰਕਾਰ ਇਸ ਨੂੰ ਬੰਦ ਦੀ ਸਜ਼ਾ ਨਾ ਦੇਵੇਗੀ ਤੇ ਅਸੀਂ ਜਿਹੜੇ ਸਿੱਖ ਰਵਾਇਤਾਂ ਦੇ ਅਨੁਸਾਰ ਸਤਿਗੁਰੂ ਜੀ ਮਿਹਰ ਕਰਨ ਅਸੀਂ ਇਹਨੂੰ ਸਜ਼ਾ ਦੇਵਾਂਗੇ ਸਰਕਾਰਾਂ ਨੇ ਉਹੀ ਆਪਾਂ ਜਿਹੜੇ ਚੱਲਦੇ ਆ ਸਿੱਖਾਂ ਨੂੰ ਇਨਸਾਫ ਮਿਲਦਾ ਕਿੱਥੋਂ ਹੈ ਉਹੀ ਰਿਤੀ ਦੇ ਅਨੁਸਾਰ 2 ਮਹੀਨੇ ਬਾਅਦ ਉਸ ਨੂੰ ਰਿਹਾ ਕਰ ਦਿੱਤਾ ਫਿਰ ਇਸੇ ਅਸਥਾਨ ਗੁਰਦੁਆਰਾ ਮਹਤਾਵਗੜ ਸੈ ਮੰਡੀ ਗੋਲੂ ਵਾਲੇ ਤੋਂ ਅਰਦਾਸ ਹੁੰਦੀ ਹੈ ਬਾਬਾ ਅਮਰਤਪਾਲ ਸਿੰਘ ਜੀ ਬਾਬਾ ਨਗੇਂਦਰ ਸਿੰਘ ਜੀ ਵੀਰ ਨਰਮਰ ਸਿੰਘ ਜੀ ਗੁਰਸੇਵਕ ਸਿੰਘ ਜੀ ਧੂਰਕੋਟ ਚਾਰੇ ਸਿੰਘਾਂ ਨੇ ਸ਼ਹੀਦਾਂ ਦੇ ਅਰਦਾਸ ਕਰਕੇ ਪੀਲੀਵੰਗਾ ਜਾ ਕੇ ਉਸਦੇ ਦੇ ਟੇਰੇ ਦੇ ਵਿੱਚ ਵੜ ਕੇ ਜਿਵੇਂ ਸਤਿਗੁਰਾਂ ਦੇ ਸਰੂਪ ਦੇ ਵਿੱਚ ਵਰਸ਼ੇ ਮਾਰ ਕੇ ਤੇ ਉਸਨੇ ਚਟਾਲਾ ਮੈਨਰ ਵਿੱਚ ਸਿੱਟਿਆ ਸੀ ਉਸੇ ਤਰ੍ਹਾਂ ਉਸ ਦੁਸ਼ਟ ਪਾਪੀ ਨੂੰ ਖਿਲਾ ਰਿਆ ਸੀਗਾ ਤੇ ਸਿੰਘਾਂ ਨੇ ਫਿਰ 302 ਲੱਗ ਕੇ ਉਹਨਾਂ ਨੂੰ ਉਮਰ ਕੈਤੇ ਵੀ ਸਜਾ ਹੋਈਏ ਤੋਂ ਸਿੰਘ ਬਰੀ ਹੋ ਗਏ ਤੇ ਬਾਬਾ ਨਗਿੰਦਰ ਸਿੰਘ ਜੀ ਤੇ ਵੀਰ ਨਿਰਮਰ ਸਿੰਘ ਜੀ ਨੂੰ ਉਮਰ ਕੈਦ ਵੀ ਹੋਈ ਹੈ ਜਿਸ ਸਥਾਨ ਤੋਂ ਇਹ ਵੀ ਕੁਰਬਾਨੀ ਹੋਈ ਇਸੇ ਸਥਾਨ ਤੋਂ ਇਹ ਵੀ ਕੁਰਬਾਨੀ ਹੋਈ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਹੁਕਮ ਜਾਰੀ ਹੋਇਆ ਕਿ ਇੱਕ ਪਖੰਡੀ ਜੋ ਕਿ ਮੜੀ ਦੇ ਉੱਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਰਿਹਾ ਹੈ ਉਸ ਦੀ ਜਾਂਚ ਹੋਣ ਦੇ ਬਾਵਜੂਦ ਉਹ ਦੋਸ਼ੀ ਪਾਇਆ ਗਿਆ ਸ਼੍ਰੀ ਹਰਤਾਲਤਾ ਸਾਹਿਬ ਤੋਂ ਹੁਕਮ ਜਾਰੀ ਹੋ ਗਈ ਕਿ ਉਸ ਰੂਪ ਤਨ ਤਖਸੀਰੀ ਦੰਦਵਾ ਸਾਹਿਬ ਵਿੱਚ ਪਛਾਏ ਜਾਣ ਪਰ ਉਸ ਪਖੰਡੀ ਸਾਧ ਨੇ ਹਾਈ ਕੋਰਟ ਦੇ ਉੱਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਰੂਪ ਦੇ ਉੱਤੇ ਹਾਈ ਅਸਟੇ ਲੈ ਲਿਆ ਕਿ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਮੇਰੀ ਵਿਜਾਜਤ ਤੋਂ ਬਿਨਾ ਕਿਤੇ ਨਹੀਂ ਜਾਵੇਗਾ ਫਿਰ ਉਸਨੇ ਇਹ ਵੀ ਆਰਡਰ ਕਢਾ ਦੇ ਕਢਾ ਦਿੱਤੇ ਕੋਰਟ ਦੇ ਵਿੱਚੋਂ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਕੋਰਟ ਦੇ ਵਿੱਚ ਪੇਸ਼ਤਾ ਕੀਤਾ ਜਾਵੇ ਸ਼ੋਮਨੀ ਕਮੇਟੀ ਤੇ ਵੀ ਕੇਸ ਕੀਤੇ ਉਸ ਦੇ ਸੰਬੰਧ ਦੇ ਵਿੱਚ ਸਾਧੂ ਵਾਲੀ ਬਾਰਡਰ ਦੇ ਉੱਤੇ ਪੰਜਾਬ ਦੀ ਹਰ ਇੱਕ ਜਥੇਬੰਦੀ ਆਪਣੇ ਗਿਲੇ ਸ਼ਿਕਵੇ ਛੱਡ ਕੇ ਸਿਰਫ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਰੂਪ ਦਾ ਦਮਦਵਾ ਪਛਾਣ ਵਾਸਤੇ ਸਤਕਾਰ ਦੇ ਸਹਿਤ ਉਸ ਸਥਾਨ ਤੇ ਸਾਧੂ ਵਾਲੀ ਬਾਰਡਰ ਤੇ ਪਹੁੰਚੇ ਆ ਪੰਜ ਪਿਆਰੇ ਵੀ ਪਹੁੰਚੇ ਨੇ ਪਰ ਇਸ ਦੁਸ਼ਟ ਗਰਸਹਿਬ ਹੈਪੀ ਨੇ ਹਾਈ ਕੋਰਟ ਦੇ ਸਟੇ ਹੋਣ ਦੇ ਕਰਕੇ ਪ੍ਰਸ਼ਾਸਨ ਅੱਗੇ ਆ ਗਿਆ ਆੜੇ ਆ ਗਿਆ ਉਸ ਨੇ ਫਿਰ ਬੇਨਤੀ ਕੀਤੀ ਕਿ ਅਸੀਂ 1 ਮਹੀਨੇ ਦਾ ਟਾਈਮ ਲੈਨੇ ਆ ਜਿਹਦੇ ਤਹਿਤ ਅਸੀਂ ਹਾਈ ਕੋਰਟ ਦਾ ਸਟੇ ਆ ਜਿਹੜਾ ਉਸ ਨੂੰ ਖਾਰਜ ਕਰਾਵਾਂਗੇ ਉਸ ਤੋਂ ਬਾਅਦ ਆਪ ਜੀ ਸਰੂਪ ਲੈ ਜਿਓ ਪਰ ਪ੍ਰਸ਼ਾਸਨ ਵੀ ਸਰਕਾਰਾਂ ਸਭ ਮਿਲੀਆਂ ਹੁੰਦੀਆਂ ਨੇ ਇੱਕ ਮਹੀਨੇ ਦੇ ਵਿੱਚ ਕੋਈ ਵੀ ਆਪਣੇ ਹਾਈ ਕੋਰਟ ਤੇ ਸਟੇ ਦੇ ਵਗ ਕਰਕੇ ਕੋਈ ਤਰੀਕ ਨਹੀਂ ਪਈ ਤਰੀਕਾਂ ਗਾਂਧੀ ਗਾਂ ਪੈਂਦੀਆਂ ਗਈਆਂ ਫਿਰ ਇਸੇ ਹੀ ਸਥਾਨ ਤੋਂ ਗੁਰਦੁਆਰਾ ਮਹਤਾਬਗੜ ਸਾਹਿਬ ਮੰਡੀ ਕੋਹਲੂ ਵਾਲਾ ਤੋਂ ਸਿੰਘਾਂ ਨੇ ਅਰਦਾਸ ਕੀਤੀ 25 ਸਿੰਘਾਂ ਦਾ ਜਥਾ ਫਿਰ ਇਸੇ ਸਥਾਨ ਤੋਂ ਤੁਰਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਉੱਤੇ ਪਹਿਰਾ ਦੇਣ ਵਾਸਤੇ ਉਸ ਪਖੰਡੀ ਦੇ ਡੇਰੇ ਦੇ ਵਿੱਚ ਜਾ ਕੇ ਉਸ ਨੂੰ ਉੱਟ ਕੇ ਧੰਨ ਸਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਸ਼ਾ ਜੀ ਦੇ ਸਰੂਪ ਸਤਕਾਰ ਦੇ ਸਹਿਤ ਤਕਸ਼ਰੀ ਦਮਦਮ ਸਾਹਿਬ ਪਹਚਾਏ ਸਿੰਘਾਂ ਨੇ ਜਿੱਲਾਂ ਵੀ ਕਟੀਆਂ ਅੱਜ ਵੀ ਕੇਸ ਜਾਰੀ ਨੇ ਇਸ ਸਥਾਨ ਤੋਂ ਵੀਰੇ ਹਰ ਇੱਕ ਪੰਥਕ ਆਵਾਜ਼ ਚੱਕੀ ਜਾਂਦੀ ਹੈ ਡਬਲੀ ਦੇ ਵਿੱਚ ਹਨਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਡਬਲੀ ਪਿੰਡ ਪੈਂਦਾ ਉੱਥੇ ਇੱਕ ਨਾਂ ਅਨਵਾਲਿਕ ਬੱਚੇ ਨੂੰ ਇੱਕ ਮੁਸਲਮਾਨ ਬਨਿਓ ਲੜਕੇ ਬਨਿਓ ਕਿਟਨਾਪ ਕਰ ਲਿੱਤਾ ਗਿਆ ਸੀ ਉੱਥੇ ਵੀ ਦਾਸ ਬਨਿਓ ਸਤਗੁਰੂ ਸਚੇ ਪਾਸ਼ਾ ਦੀ ਕਿਰਪਾ ਹੋਈ ਦਾਸ ਬਨਿਓ ਉੱਥੇ ਪਹਿਰੇ ਲੱਗੇ ਸਿੰਘਾਂ ਨੇ ਇਥੋਂ ਜਾ ਕੇ ਸਾਰੀ ਰਾਤ ਪ੍ਰਸ਼ਾਸਨ ਦੇ ਦਬਾਅ ਬਣਾਇਆ ਸੰਗਤ ਨੂੰ ਅਪੀਲ ਵੀ ਕੀਤੀ ਬਹੁਤ ਤੋਂ ਬਾਅਦ ਉਥੇ ਕੱਟ ਕੀਤਾ ਤਾਂ ਕਿ ਪ੍ਰਸ਼ਾਸਨ ਦੇ ਦਬਾਅ ਬਣੇ ਉੱਥੇ ਮੋਰਚਾ ਲਾਇਆ ਉੱਥੇ ਵੀ ਚਾ ਸਵੇਰ 4 ਵਜੇ ਤੱਕ ਬੱਚੀ ਗੁਰਸਿੱਖ ਪਰਿਵਾਰ ਦੇ ਹਵਾਲੇ ਕੀਤੀ ਗਈ ਸਹੀ ਸਲਾਮਤ ਇਸ ਇਸ ਤਰ੍ਹਾਂ ਦੇ ਜਿਹੜੇ ਪੰਥਕ ਅਤੇ ਸਮਾਜਿਕ ਮੋਰਚੇ ਇਸ ਗੁਰਦੁਆਰਾ ਮਹਤਾਬਗੜ੍ਹ ਸਾਹਿਬ ਤੋਂ ਚੱਲ ਰਹੇ ਨੇ ਇਹ ਜਿਹੜੇ ਸਰਕਾਰਾਂ ਨੂੰ ਆਰਐਸਐਸ ਦੇ ਜਿਹੜੇ ਟੁਕੜ ਬੋਚਾ ਉਹ ਪਸੰਦ ਨਹੀਂ ਹੈ ਉਸ ਕਰਕੇ ਜਿਹੜਾ ਇਹ ਵਿਰੋਧ ਇਹ ਬਿਨਾ ਗੱਲ ਤੋਂ ਇਹ ਸਰਕਾਰਾਂ ਵੱਨਿਓ ਇਹ ਕਹਿੰਦੇ ਨੇ ਆਪਾਂ ਪੜਕਾਇਆ ਜਾ ਰਿਹਾ ਹੈ ਬਿਨਾ ਮਤਲਬ ਤੂੰ ਜਦੋਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੁੰ ਅਸੀਂ ਸ਼੍ਰੋਮਣੀ ਕਮੇਟੀ ਤੋਂ ਵੀ ਲੈਟਰ ਨਿਕਲ ਚੁੱਕਿਆ ਜਦੋਂ 19 ਤਰੀਕ ਨੂੰ ਇਹ ਹਮਲਾ ਕਰਨਾ ਹੈ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਇਹਨਾਂ ਤੋਂ ਹੱਥ ਝੜਨ ਲੱਗ ਗਿਆ ਪ੍ਰਸ਼ਾਸਨ ਖੁਦ ਮੰਨਿਆ ਕਿ ਸਾਡੇ ਤੇ ਕਈ ਇੱਕ ਐਮਐਲਏ ਜਿਹੜਾ ਬੀਜੇਪੀ ਮੌਕੇ ਤੇ ਹੈਗਾ ਵਿਧਾਇਕ ਇੱਕ ਜਿਹੜਾ ਹਾਰਿਆ ਹੋਇਆ ਇਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਸਾਡੇ ਤੇ ਦਾਬ ਪਾਈ ਜਾ ਰਹੀ ਹੈ ਕਿਵੇਂ ਨਾ ਕਿਵੇਂ ਕਰਕੇ ਜਿਹੜੀ ਕਬਜ਼ਾਦਾਰੀ ਜਿਹੜੀ ਕਬਜ਼ਾ ਕਰਨ ਵਾਲੀ ਸਾਸ ਸੰਗਤ ਜੇ ਇਹ ਆਉਂਦੇ ਜਾਣ ਸੰਗਤ ਕਹਿੰਦੇ ਜਿਹੜਾ ਕਾਬਿਲਿਆਤਰੀ ਕਰਨ ਵਾਸਤੇ ਗੁਰਦੁਆਰਾ ਸਾਹਿਬ ਤੇ ਹਮਲਾ ਕਰਨਾ ਹੈ ਉਹ ਤੇ ਰਣੂ ਕਬਜ਼ਾ ਕਰਵਾਇਆ ਜਾਵੇ ਉਸ ਪ੍ਰਸ਼ਾਸਨ ਦੇ ਕਹਿਣ ਤੇ ਪ੍ਰਸ਼ਾਸਨ ਸਾਡੇ ਕੋਲੇ ਬੇਨਤੀ ਕੀਤੀ ਵੀ ਕਿਵੇਂ ਨਾ ਕਿਵੇਂ ਕਰਕੇ ਸਾਨੂੰ ਕੋਈ ਲੈਟਰ ਲੈ ਕੇ ਦਿੱਤਾ ਜਾ ਸਕੇ ਤਾਂ ਕਿ ਅਸੀਂ ਇਹਨਾਂ ਤੋਂ ਖੜਾ ਛੜਾ ਸਕੀਏ ਫਿਰ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੋ ਇੱਕ ਲੈਟਰ ਜਾਰੀ ਕੀਤਾ ਗਿਆ ਵੀ ਕਿ ਜਿਹੜੇ ਸਾਡੇ ਧਾਰਮਿਕ ਮਸਲੇ ਨੇ ਗੁਰਦੁਆਰਿਆਂ ਸਾਹਿਬ ਦੇ ਮਸਲੇ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੱਲ ਹੁੰਦੇ ਨੇ ਅਤੇ ਇਸ ਅਸਥਾਨ ਤੇ ਬੀਬੀ ਹਰਮੀਤ कौर ਜੀ ਸੇਵਾ ਕਰ ਰਹੇ ਨੇ ਤੇ ਕਰਦੇ ਰਹਿਣਗੇ ਜੇ ਕਿਸੇ ਵੀ ਇਹ ਗੁੱਟ ਨੂੰ ਦਿੱਕਤ ਹੈ ਕੋਈ ਸ਼ਿਕਾਇਤ ਹੈ ਤਾਂ ਸਾਨੂੰ ਲਿਖਤੀ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਪੇਜ ਤੱਕ ਹੀ ਉਸ ਦਾ ਨਿਵਾਰਣ ਹੋ ਸਕੇ ਪਰ ਜਿਹੜੀ ਇਹ ਧਿਰ ਕਹਿ ਰਹੇ ਨੇ ਕਿ ਅਸੀਂ ਸਿੱਖ ਹਾਂ ਨਹੀਂ ਵੀਰੇ ਇਹ ਸਿੱਖ ਨਹੀਂ ਇਹ ਭੇਖੀ ਸਿੱਖ ਹੈ ਇਹਦੇ ਵਿੱਚ ਜਿਹੜੇ 19 ਤਰੀਕ ਨੂੰ ਜਿਹੜਾ ਹਮਲਾ ਹਮਲਾ ਕਰਨ ਆਏ ਸੀ ਇਹਦੇ ਵਿੱਚ 70% ਉਹ ਬੰਦੇ ਸਨ ਜਿਹੜੇ ਇਥੋਂ ਭੇਖੀ ਸਿੱਖ ਜਿਨ੍ਹਾਂ ਨੇ ਕਦੇ ਗੁਰਦੁਆਰਾ ਸਾਹਿਬ ਆ ਕੇ ਮੱਥਾ ਨਹੀਂ ਟੇਕਿਆ ਉਹਨਾਂ ਤੋਂ ਪੁੱਛਿਆ ਜਾਵੇ ਮੈਂ ਕਹਿੰਨੀ ਐ ਕਿ ਉਹਨਾਂ ਤੋਂ ਪੁੱਛਿਆ ਜਾਵੇ ਕਿ ਸਾਲ ਦੇ ਵਿੱਚ ਤੁਸੀਂ ਗੁਰਦੁਆਰਾ ਸਾਹਿਬ ਕਿੰਨੇ ਵਾਰ ਗਏ ਹੋ ਕੀ ਸੇਵਾ ਤੁਸੀਂ ਉੱਥੇ ਕਰਦੇ ਰਹੇ ਹੋ 99% ਉਹ ਬੰਦੇ ਸਨ ਜਿਹੜੇ ਵੀਰੇ ਇੱਕ ਤਾਂ ਆਰਐਸਐਸ ਤੇ ਭਾਜਪੀ ਦੇ ਦੂਸਰੇ ਬੰਦੇ ਜਿਹੜੇ ਪੰਥ ਦੇ ਵਿੱਚੋਂ ਸਿੱਖੇ ਹੋਏ ਗੁਰਸਹਿਬ ਹੈਪੀ ਜਿਹੜਾ ਆਪਾਂ ਲੰਗੜਾ ਵੀ ਕਹਿੰਦੇ ਉਹ ਮੈਂ ਕਹਿਣਾ ਨਹੀਂ ਚਾਹੁੰਦੀ ਪਰ ਪੰਥ ਦੁਖੀ ਜਿੰਨੀਆਂ ਵੀ ਇਹ ਤਰ੍ਹਾਂ ਸੀ ਇਹ ਇਥੋਂ ਬਾਹਰ ਲਿਆ ਲਿਆ ਕੇ ਬਾਹਰ ਉਹ ਸਿੱਖ ਦਿਖਾਉਣ ਦਾ ਆਪਣੇ ਇੱਕ ਜਤਨ ਕਰ ਰਹੀ ਸੀ ਪਰ ਜਿਹੜੀ ਕਾਲੀ ਇਹਨਾਂ ਦੀ ਸਾਜ਼ਿਸ਼ ਆ ਉਹ ਸਾਰੇ ਸੰਗਤ ਦੇ ਸਾਹਮਣੇ ਆ ਚੁੱਕੀ ਸੀ ਹੁਣ ਜਿਹੜੀ ਆਪਣੇ ਇਹਨਾਂ ਦੀ ਸਾਜ਼ਿਸ਼ ਰਚ ਰਹੀ ਹੈ ਵੀ ਸਾਡੇ ਜਿਹੜੇ ਕਾਲੇ ਚਿੱਠੇ ਨੇ ਆਰਐਸਐਸ ਤੇ ਬੀਜੇਪੀ ਦੇ ਉਹ ਸਾਰਿਆਂ ਦੇ ਸਾਹਮਣੇ ਆ ਚੁੱਕੇ ਨੇ ਇਸ ਦੇ ਤਹਿਤ ਕਿਵੇਂ ਨਾ ਕਿਵੇਂ ਕਰਕੇ ਹੁਣ ਆਪਾਂ ਸਾਜ਼ਿਸ਼ ਨੂੰ ਦੂਸਰੇ ਤਰ੍ਹਾਂ ਆਪਾਂ ਪੇਸ਼ ਕਰਿਆ ਜਾਵੇ ਤਾਂ ਕਿ ਸਿੱਖਾਂ ਦੀ ਹੀ ਲੜਾਈ ਲੱਗੇ ਕਿ ਇਹਨਾਂ ਨੇ ਹੁਣ ਨਕਲੀ ਨਿਹੰਗ ਤੇ ਨਕਲੀ ਸਿੱਖਵੱਤ ਤੋਂ ਬਾਤ ਤਿਆਰ ਕਰ ਰਹੇ ਨੇ ਜਿਹੜੇ ਸਿਰਫ ਗੁਰੂ ਗ੍ਰੰਥ ਸਾਹਿਬਹਾਰਾ ਸੱਚੇ ਪਾਸ਼ਾ ਜੀ ਦਾ ਉਹਨਾਂ ਦਾ ਕੋਈ ਮਤਲਬ ਨਹੀਂ ਹੈ ਆਪਣੇ ਅਸਥਾਨ ਦੇ ਬਿਲਕੁਲ ਇੱਕ ਮੈਂ ਤੁਹਾਡੇ ਚੈਨਲ ਤੇ ਰਾਈ ਦੱਸਣਾ ਵੀ ਚਾਹੁੰਦੇ ਆ ਕਿਈ ਸੰਗਤਾਂ ਹਜੇ ਵੀ ਗੁਮਰਾਹ ਨੇ ਕਿ ਸਿੱਖ ਪੱਗਾਂ ਬੰਨੀ ਫਿਰਦੇ ਨੇ ਪੱਗਾਂ ਬੰਨੀ ਵੀਰੇ ਆਪਣੇ ਗੁਰਦੁਆਰਾ ਮਹਤਾਂ ਗੋਲੂ ਵਾਲੇ ਤੋਂ 10-12 ਕਿਲੋਮੀਟਰ ਤੱਕ ਰਾਮ ਰਹੀਮ ਡੇਰਾ ਪ੍ਰੇਮੀ ਦਾ ਉਹ ਸਭ ਤਕੜਾ ਡੇਰਾ ਜੀ 2009 ਤੋਂ ਬਾਬਾ ਅਮਰਤਪਾਲ ਸਿੰਘ ਨੇ ਇਥੇ ਸੇਵਾ ਸੰਭੀ ਉਸ ਤੋਂ ਬਾਅਦ ਉਸ ਨੂੰ ਗੋਲੂ ਵਾਲੇ ਦੇ ਵਿੱਚੋਂ ਲੰਘਣਾ ਤੱਕ ਬੰਦ ਕਰ ਦਿੱਤਾ ਜਿਸ ਚੀਜ਼ ਦੀ ਤਖਲੀਪ ਡੇਰਾ ਪ੍ਰੇਮੀਆਂ ਤੇ ਵੀ ਸੀ ਡੇਰਾ ਪ੍ਰੇਮੀ ਪਗਾਮੀ ਮੰਦੇ ਨੇ ਇੱਥੋਂ ਤੱਕ ਵੀ ਵੀਰੇ ਗਾਤਰੇ ਤੱਕ ਪਾਏ ਹੁੰਦੇ ਨੇ ਪਰ ਉਸ ਪਖੰਡੀ ਸਾਹ ਦੇ ਆਪਣੇ ਕੋਟ ਗੇਟੇ ਆਪਣੇ ਗੋਡੇ ਤੱਕ ਗਿੱਟੇ ਤੱਕ ਘੁਟਦੇ ਨੇ ਉਹ ਇਹਨਾਂ ਨੇ ਦਿਖਾ ਇੱਥੇ ਲਹਾ ਦਿਖਾਏ ਵੀ ਅਸੀਂ ਸਿੱਖ ਆ ਉਹ ਸਿੱਖ ਨਹੀਂ ਉਹ ਡੇਰਾ ਪ੍ਰੇਮੀ ਨੇ ਅੱਜ ਵੀ ਜਿਹੜੀ ਮੌਕੇ ਦੀ ਰਿਪੋਰਟ ਵੀ ਹੈ ਵੀਰੇ ਅੱਜ ਸ਼ਾਮ ਨੂੰ 4 ਵਜੇ ਵੀ ਜਿਹੜੀ ਮੀਟਿੰਗ ਇਹਨਾਂ ਨੇ ਆਪਣੇ ਕੁਝ ਚੰਦ ਲੋਕਾਂ ਨੇ ਕੀਤੀ ਹੈ ਆਪਣੇ ਡੇਰਾ ਪ੍ਰੇਮੀ ਦੇ ਘਰ ਦੇ ਵਿੱਚ ਹੋਈ ਹੈ ਸਵੇ ਆ ਆਰਐਸਐਸ ਦੀ ਮੀਟਿੰਗ ਵੀ ਗੋਲੂ ਵਾਲੇ ਦੇ ਵਿੱਚ ਹੋ ਰਹੀ ਹੈ ਤਾਂ ਜੀ ਇਹ ਸਾਰੇ ਮਸਲੇ ਦੇ ਉੱਤੇ ਤੁਸੀਂ ਪੰਜਾਬ ਦੀ ਨਿਆਂ ਜਥੇਬੰਦੀ ਆਰ ਕਿੱਥੇ ਕਿੱਥੇ ਤੱਕ ਪਹੁੰਚ ਕੀਤੀ ਹੈਗੀ ਹੈ ਅਸੀਂ ਵੀਰੇ ਆਪਣੇ ਇਹੀ ਮੇਲਾਂ ਦੇ ਰਾਹੀਂ ਸਾਰੇ ਆਪਣੇ ਪ੍ਰਧਾਨ ਮੰਤਰੀ ਜੀ ਨੂੰ ਵੀ ਰਾਸ਼ਟਰਪਤੀ ਜੀ ਨੂੰ ਵੀ ਮਹਿਲਾ ਜੋਗ ਨੂੰ ਵੀ ਚੀਫ ਜਸਟਿਸ ਹਾਈ ਕੋਰਟ ਆ ਚੀਫ ਜਸਟਿਸ ਆਪਣੇ ਸੁਪਰੀਮ ਕੋਰਟ ਨੂੰ ਵੀ ਪੰਜਾਬ ਦੀ ਹਰ ਇੱਕ ਜਥੇਬੰਦੀ ਨੂੰ ਤੱਕ ਸ਼੍ਰੀ ਦਮਨੋਸਾ ਤੱਕ ਸ਼੍ਰੀ ਅਕਾਲ ਤਖਸਾਲ ਸਭ ਸ਼ੋਮਨੀ ਕਮੇਟੀ ਦੰਦਮੇ ਟਕਸਾਲ ਹਰ ਇੱਕ ਆਪਣੇ ਪਾਸੇ ਅਸੀਂ ਮੇਲਾਂ ਪਾਈਆਂ ਹੋਈਆਂ ਨੇ ਇਸ ਹਮਲੇ ਦਾ ਸੀ ਜਾਣੋ ਵੀ ਕਰਵਾਇਆ ਹੋਇਆ ਜੀ ਇਹ ਲੋਕਲ ਜਿਹੜਾ ਤੁਹਾਡਾ ਪਿੰਡ ਗੋਲੂਵਾਲ ਦਾ ਲੋਕਲ ਪੁਲਿਸ ਥਾਣਾ ਹੈਗਾ ਜਿੰਨ ਕਹਿ ਲਿਆ ਕਿ ਇੱਕ ਤਰ੍ਹਾਂ ਤੋਂ ਤੁਹਾਡੇ ਇਲਾਕੇ ਦੀ ਗੁਰਦੁਆਰਾ ਸਾਹਿਬ ਦੀ ਰਾਖੀ ਕਰਨ ਦੀ ਕਿ ਸਰਕਾਰੀ ਤੌਰ ਦੇਤੇ ਕਾਨੂੰਨੀ ਤੌਰ ਦੇਤੇ ਜਿਹੜੀ ਡਿਊਟੀ ਹੈਗੀ ਹੈ ਉਹ ਥਾਣਾ ਪਿੰਡ ਗੋਲੂਵਾਲ ਦਾ ਹੈਗਾ ਕੀ ਤੁਸੀਂ ਉੱਥੇ ਤੱਕ ਪਹੁੰਚ ਕੀਤੀ ਹੈ ਬਿਲਕੁਲ ਜੀ ਉਹਨਾਂ ਨੂੰ ਵੀ ਇਹ ਮੇਲ ਵੀ ਭੇਜੀ ਹੋਈ ਆ ਜਾਣੂ ਵੀ ਕਰਵਾਇਆ ਹੋਇਆ ਐਸਪੀ ਕਲੈਕਟਰ ਨੂੰ ਵੀ ਇਥੋਂ ਐਸਐਚਓ ਸਾਹਿਬ ਨੂੰ ਵੀ ਮੈਂ ਆਪਣੇ ਇਸ ਮਸਲੇ ਦੇ ਰਾਹੀਂ ਹਮਲੇ ਰਾਹੀਂ ਜਾਣੂ ਕਰਵਾਇਆ ਜੀ ਪੰਜੀ ਤੁਸੀਂ ਹਰ ਕ ਲਈਏ ਕਿ ਸਰਕਾਰੀ ਤੌਰ ਤੇ ਦੇਤੇ ਪੰਥਕ ਪਲੇਟਫਾਰਮ ਦੇਤੇ ਆਪਣੀ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਹਾਲੇ ਤੱਕ ਕਿਸੇ ਦੇ ਵੱਲੋਂ ਟਾਡੇ ਤੱਕ ਕੋਈ ਕੰਟੈਕਟ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਜਿਹੜੇ ਹੋਰ ਤਾਂ ਕਿਸੇ ਬੰਨਿਓ ਕੋਈ ਨਹੀਂ ਸ਼੍ਰੀ ਅਕਾਲਤਾ ਸਾਹਿਬ ਬੰਨਿਓ ਸ਼ੋਮਨੀ ਕਮੇਟੀ ਬੰਨਿਓ ਸਾਨੂੰ ਪੂਰਾ ਆਪਣੇ ਭਰੋਸਾ ਦਿਵਾਇਆ ਗਿਆ ਵੀ ਕੋਈ ਦਿੱਕਤ ਨਹੀਂ ਜੇ ਕੋਈ ਚਾਰ ਤਰੀਕ ਨੂੰ ਇਦਾਂ ਦਾ ਕੋਈ ਐਕਸ਼ਨ ਕਰਦੇ ਆਪਣੇ ਵੀ ਇਹਤਨ ਸਿੰਘ ਆਉਣਗੇ ਦੰਦਵੇਂ ਟਕਸਾਲ ਬੰਨਿਓ ਸਪੈਸ਼ਲੀ ਸਿੰਘਾਂ ਦਾ ਆਪਣੇ ਫੋਨ ਵੀ ਆਏ ਨੇ। ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਸਿੰਘ ਵੀ ਇੱਥੇ ਭੇਜ ਰਹੇ ਹਾਂ ਪਰ ਹਰਗिज ਨਹੀਂ ਆ ਸਾਡਾ ਵੀ ਜਿੰਨੇ ਵੀ ਅਸੀਂ ਪਰਿਵਾਰ ਗੁਰੂ ਇਲਾਕੇ ਦੀ ਸੰਗਤ ਹੈ ਲੋਕਲ ਦੀ ਸੰਗਤ ਹੈ ਸਭ ਨੇ ਇਹ ਅਰਦਾਸ ਕੀਤੀ ਉਸ ਦਿਨ ਵੀ ਅਰਦਾਸ ਕੀਤੀ ਸ਼ਹਾਦਤਾਂ ਦੀ ਤੇ ਅੱਜ ਵੀ ਜਦੋਂ ਵੀ ਪਤਾ ਲੱਗਿਆ ਸਾਰੀਆਂ ਸੰਗਤਾਂ ਆ ਕੇ ਗਈਆਂ ਕਹਿੰਦੇ ਜੀ ਚਾਹੇ ਕੁਝ ਵੀ ਹੋ ਜਾਏ ਮਰਨਾ ਸਾਨੂੰ ਪੈ ਜਾਏ ਪਰ ਧੰਸੈ ਦੀ ਗੁਰੂ ਘਰ ਦੀ ਅਸੀਂ ਬੇਦਵੀ ਹੋਣ ਨਹੀਂ ਦੇਵਾਂਗੇ ਜਿੰਨਾ ਟਾਈਮ ਇਸ ਸਰੀਰ ਦੇ ਵਿੱਚ ਸਵਾਰ ਨੇ ਗੇਟੋਂ ਅੰਦਰ ਇੱਕ ਪੈਰ ਨਹੀਂ ਧਰਨ ਦੇ ਮਰੇ ਬਾਅਦ ਚਾਹੇ ਕੁਝ ਮਰਜ਼ੀ ਹੋ ਜਾਵੇ ਹਾਂਜੀ ਬਿਲਕੁਲ ਅਸੀਂ ਵੀ ਗੁਰੂ ਅਗੇ ਆਈ ਹਾਂ ਅਰਦਾਸ ਕਰਾਂਗੇ ਕਿ 4 ਤਰੀਕ ਕੋਈ ਵੀ ਐਸਾ ਪਾਣਾ ਨਾ ਵਾਪਰੇ ਕਿ ਜਿਹਦਾ ਦੁਨੀਆ ਇਹੋ ਜੇ ਹਾਲਾਤ ਦੇਖ ਕੇ ਗੁਰਦਾਰਾ ਮਹਿਤਾਬਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਸੁਖਾਵਾਂ ਮਾਹੌਲ ਆਏ ਜਾਂਦੇ ਆਂ ਤੇ ਇੱਕ ਸਵਾਲ ਮੈਂ ਜ਼ਰੂਰ ਪੁੱਛਣਾ ਚਾਹਾਂਗਾ ਕਿਉਂਕਿ ਮੀਡੀਆ ਵੱਜੋਂ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਆ ਲਗਭਗ 1 ਮਹੀਨੇ ਦੇ ਆਸ-ਪਾਸ ਇਸ ਮਸਲੇ ਨੂੰ ਅਸੀਂ ਤੁਹਾਡੇ ਨਾਲ 3-4 ਵਾਰ ਗੱਲਬਾਤ ਕਰ ਰਹੇ ਆ ਸਾਡਾ ਸੋ ਕਾਲਡ ਪੰਥਕ ਮੀਡੀਆ ਕਿਸੇ ਵੀ ਹੋਰ ਟੀਵੀ ਚੈਨਲ ਕਿਸੇ ਵੀ ਵੈਬ ਚੈਨਲ ਨੇ ਹਾਲੇ ਤੱਕ ਇਸ ਗੁਰੂ ਘਰ ਦੇ ਤੁਹਾਡੇ ਨਾਲ ਕਿਸੇ ਵੀ ਮਸਲੇ ਦੇ ਉ ਨਹੀਂ ਵੀਰ ਜੀ ਇਸ ਗੱਲ ਦਾ ਮੈਨੂੰ ਵੀ ਅਫਸੋਸ ਹੈ ਵੀ ਇਸ ਦਾ ਐਡਾ ਮਸਲਾ ਰਾਜਸਥਾਨ ਦਾ ਭੱਕਿਆ ਹੋਇਆ ਹੈ ਸਰਕਾਰਾਂ ਆਪਣਾ ਜ਼ੋਰ ਲਾ ਰਹੀਆਂ ਨੇ ਪਰ ਸਾਡੇ ਪੰਥਕ ਮੀਡੀਆ ਚ ਪੰਥਕ ਵੀਰ ਉਹ ਆਪਣੇ ਹਜੇ ਤੱਕ ਸਾਡੇ ਨਾਲ ਕਿਸੇ ਨਾ ਕੋਈ ਸੰਪਰਕ ਨਹੀਂ ਹੋਇਆਗਾ ਬਿਲਕੁਲ ਭੈਣ ਜੀ ਅਸੀਂ ਦੇਖੋ ਚਲੋ ਅ ਦੂਸਰੇ ਕੀ ਕਰਦੇ ਨੇ ਉਹਨਾਂ ਦੀ ਮੁਬਾਰਕ ਉਹਨਾਂ ਨੂੰ ਕੀ ਸਰਕਾਰੀ ਦਬਾਅ ਹੈ ਜਾਂ ਕੋਈ ਹੋਰ ਵਜਨ ਉਹਨਾਂ ਤੇ ਪੈ ਰਿਹਾ ਹੈਗਾ ਪੈਸੇ ਆ ਕੁਝ ਵੀ ਕਹ ਲੀਏ ਲੇਕਿਨ ਅਸੀਂ ਆਪਣਾ ਪੰਥਕ ਫਰਜ਼ ਨਿਭਾ ਰਿਹਾ ਹਾਂ ਔਰ ਅਸੀਂ ਗੁਰੂ ਅਗਿਆਨ ਦਾਸ ਜੀ ਬਹੁਤ ਬਹੁਤ ਧੰਨਵਾਦ ਵੀਰ ਜੀ ਤੁਸੀਂ ਪਹਿਲਾਂ ਵੀ ਆਪਣੇ ਸਾਡੇ ਨਾਲ ਜੁੜੇ ਰਹੇ ਸਾਡਾ ਆਪਣੇ ਜਿਹੜੀ ਅਸਲੀ ਆਵਾਜ਼ ਆ ਸੱਚ ਨੂੰ ਸੰਗਤ ਦੇ ਰਾਹੀ ਆ ਆਪਣੇ ਸੰਗਤ ਦੇ ਸਨਮੁਖ ਕੀਤਾ ਹੈਗਾ ਤੇ ਹੁਣ ਵੀ ਸਾਡਾ ਸਾਥ ਦੇ ਰਹੇ ਹੋ ਬਹੁਤ ਬਹੁਤ ਧੰਨਵਾਦ ਵੀਰ ਜੀ ਨਹੀਂ ਭੈਣ ਜੀ ਦੇਖੋ ਸਾਡਾ ਫਰਜ਼ ਹੈ ਕਿ ਅਸੀਂ ਮੀਡੀਆ ਕਹਾਉਣੇ ਆ ਤੇ ਪੰਥਕ ਮੀਡੀਆ ਪੰਥਕ ਫਰਜ਼ ਨਿਭਾ ਰਹੇ ਹਾਂ ਤੇ ਅਸੀਂ মিডিਆ ਵੱਜੋਂ ਆਪਣਾ ਪੰਥਕ ਫਰਜ਼ ਨਿਭਾ ਰਹੇ ਆ ਗਿਆ ਕੋਸ਼ਿਸ਼ ਕਰਾਂਗੇ ਅਸੀਂ 4 ਤਰੀਕ ਸੁਖਾਵੇ ਮਾਹੌਲ ਦੇ ਵਿੱਚ ਘਰ ਤੁਹਾਡੇ ਨਾਲ ਅਗਲੀ ਨਿਊਜ਼ ਅਪਡੇਟ ਲਈਏ ਪੰਜੀ ਬਿਲਕੁਲ ਠੀਕ ਹੈ ਪੰਜੀ ਇਜਾਜ਼ਤ ਰੰਮੇ ਤੁਹਾਡੇ ਤੋਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸਸ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਐਸਨ ਬੀਬੀ ਹਰਮੀਤ कौर ਜਿਹੜੇ ਗੁਰਦਾਰਾ ਮਹਿਤਾਬਗੜ੍ਹ ਦੇ ਮੁਖ ਸੇਵਾਦਾਰ ਵੀ ਨੇ ਲੱਗ ਕੇ ਲੀਏ ਕਿ ਪਿਛਲੇ 1 ਮਹੀਨੇ ਤੋਂ ਜਦੋਂ ਤੋਂ ਇਹ ਪੰਥਕ ਮਸਲਾ ਉਠਿਆ ਹੈ ਗਾਵੇ ਗੁਰੂ ਘਰ ਦੇ ਤੇ ਹਮਲੇ ਦਾ ਜਾਂ ਗੁਰੂ ਘਰ ਤੇ ਕਬਜ਼ਾ ਕਰਨ ਦਾ ਅਸੀਂ ਆਪਣੇ ਚੈਨਲ ਦੇ ਰਾਹੀਂ ਆਪਣੇ ਮੀਡੀਆ ਪਲੇਟਫਾਰਮ ਦੇ ਰਾਹੀਂ ਸੱਚ ਤੁਹਾਡੇ ਸਾਰਿਆਂ ਦੇ ਨਾਲ ਸ਼ੇਅਰ ਕਰਦੇ ਆ ਰਹੇ ਹਾਂ ਤੇ ਅੱਗੇ ਵੀ ਲਗਾਤਾਰ ਅਸੀਂ ਆਪਣਾ ਬੰਧ ਪੰਥਕ ਫਰਜ਼ ਨਿਭੰਦੇ ਰਵਾਂਗੇ ਆਉਣ ਵਾਲੇ ਸਮੇਂ 'ਚ ਹੋਰ ਪੰਥਕ ਮਸਲੇ ਉਹ ਰਾਜਸਥਾਨ ਦੀ ਅਗਲੀ ਅਪਡੇਟ ਲਾ ਕੇ ਫਿਰ ਹਾਜ਼ਰ ਹੋਵਾਂਗੇ ਲੈਣੇ ਸਾਰਿਆਂ ਤੋਂ ਇਜਾਜ਼ਤ ਵਾਹਿਗੁਰੂ ਜੀ ਕਾ ਖਾਲਸਾ ਵਾਹਿ